ਪਿਛਲੇ ਦਿਨੀ ਆਦਮਪੁਰ ਦੇ ਨਜ਼ਦੀਕ ਪੈਂਦੇ ਪਿੰਡ ਡਰੋਲੀ ਦੇ ਵਿੱਚ ਰਾਤ ਬਾਰਾਂ ਵਜੇ ਦੇ ਕਰੀਬ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਇੱਕ ਘਰ ਦੇ ਵਿੱਚ ਹਮਲਾ ਕਰਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਆ, ਤੇ ਜਿਹਦੇ ਵਿੱਚ ਆਪਾਂ ਹੁਣ ਜਲਦ ਗੱਲਬਾਤ ਕਰਾਂਗੇ ਐਸਐਚਓ ਡਰੋਲੀ ਆਦਮਪੁਰ ਦੇ ਨਾਲ ਤੇ ਪਰਿਵਾਰਕ ਮੈਂਬਰਾਂ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ। ਤੇ ਆ ਦੇਖ ਸਕਦੇ ਤੁਸੀਂ ਸੀਸੀਟੀਵੀ ਫੁਟੇਜ ਜਿਹੜੀ ਇਸ ਟਾਈਮ ਸਾਡੇ ਕੋਲ ਆਈ ਹੈ, ਉਹਦੇ ਵਿੱਚ ਇੱਕ ਬਾਈਕ ਦੇ ਉੱਤੇ ਤਿੰਨ ਨੌਜਵਾਨ ਸਵਾਰ ਨੇ ਤੇ ਗਲੀ ਵਿੱਚ ਖੜੇ ਆ ਉਹ, ਤੇ ਤੇਜ਼ਧਾਰ ਹਥਿਆਰ ਵੀ ਉਹਨਾਂ ਦੇ ਕੋਲ ਹੈਗੇ ਆ। ਸੀਸੀਟੀਵੀ ਫੁਟੇਜ ਜਿਹੜੀ ਆ ਉਹ ਸਾਡੇ ਕੋਲ ਆ ਚੁੱਕੀ ਆ, ਤੇ ਕਰਦੇ ਆ ਹੁਣ ਗੱਲਬਾਤ ਪਰਿਵਾਰਕ ਮੈਂਬਰਾਂ ਦੇ ਨਾਲ ਤੇ ਐਸਐਚਓ ਸਾਹਿਬ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ।
ਜੀ, ਕੀ ਨਾਮ ਹੈ ਸਰ ਤੁਹਾਡਾ?
ਦਿਲਾਵਰ ਸਿੰਘ।
ਕਿੱਥੋਂ ਜੀ ਤੁਸੀਂ?
ਪਿੰਡ ਡਰੋਲੀ ਖੁਰਦ।
ਸਰ, ਜਿਹੜੇ ਰਾਤ ਆਪਣੇ ਵਾਕਾ ਹੋਇਆ ਉਸ ਦੇ ਬਾਰੇ ਕੀ ਕਹਿਣਾ ਹੈ ਸਰ ਤੁਹਾਡਾ?
ਉਹਦੇ ਬਾਰੇ ਜੀ ਤਿੰਨ ਬੰਦੇ ਆਏ ਤਕਰੀਬਨ ਬਾਰਾਂ ਵਜੇ ਕਰੀਬ।
ਜੀ।
ਆ ਕੇ ਤੇ ਸਾਡੇ ਘਰ ਥੋੜਾ ਗਾਹਾਂ ਲੰਘ ਗਿਆ, ਗਾਹਾਂ ਲੰਘ ਕੇ ਕਿਸੇ ਨਾਲ ਉਹਦੀ ਵੀਡੀਓ ਕਾਲ ਹੁੰਦੀ ਹੈ।
ਜੀ ਜੀ।
ਉਹ ਵੀਡੀਓ ਕਾਲ ਤੇ ਦਾ ਘਰ ਸਾਡਾ ਦੱਸਦੇ ਬਾਹਰ ਗੇਟ ਆ।
ਜੀ।
ਫਿਰ ਉਹ ਪਿੱਛੇ ਨੂੰ ਮੁੜ ਕੇ ਫਿਰ ਗੇਟ ਤੇ ਖੜੇ ਹੋ ਕੇ ਮੋਟਰਸਾਈਕਲ ਖੜਾ ਕੀਤਾ। ਇੱਕ ਨਾ ਮੋਟਰਸਾਈਕਲ ਸਟਾਰਟ ਕਰਕੇ ਖੜਾ ਹੋ ਗਿਆ, ਦੋ ਜਣੇ ਉਤਰੇ ਸਾਡੇ ਗੇਟ ਦੇ ਵਿੱਚ ਦਾਤ ਮਾਰੇ ਬਹੁਤ ਜ਼ੋਰ ਜ਼ੋਰ ਨਾਲ ਦੋਨਾਂ ਬੰਦਿਆਂ ਨੇ, ਤੇ ਫਿਰ ਦੋ ਸਾਡੇ ਮੋਟਰਸਾਈਕਲ ਤੇ ਬਹਿ ਕੇ ਤੁਰ ਪਏ।
ਠੀਕ ਹੈ, ਇਸ ਖਿਲਾਫ ਤੁਸੀਂ ਕੰਪਲੇਂਟ ਵੀ ਦਿੱਤੀ ਕੋਈ ਥਾਣੇ?
ਹਾਂ, ਕੰਪਲੇਂਟ ਥਾਣੇ ਕੰਪਲੇਂਟ ਕੀਤੀ ਜੀ।
ਠੀਕ ਹੈ, ਤਾਂ ਮੌਕਾ ਦੇਖ ਗਏ ਜੀ?
ਹਾਂ, ਮੌਕਾ ਦੇ ਕੇ
ਹਾਂਜੀ।
ਇਨਸਾਫ ਚਾਹੁੰਦੇ ਜੀ, ਹੋ ਗਈ ਔਰ ਹੁਣ।
ਅੱਛਾ ਜੀ।
ਦੇਖੋ ਜੀ, ਦੋਨੇ ਮੀਆਂ ਬੀਵੀ ਘਰ 'ਚ ਬੁੜੇ ਆਦਮੀ।
ਜੀ ਜੀ।
ਠੀਕ ਹੈ ਜੀ, ਏਡੀ ਭੈੜੀ ਗੱਲ ਹੈ, ਸਾਡੇ ਸੱਟ ਲੱਗ ਜਾਂਦੀ ਆ ਜੀ।
ਜੀ। ਜੀ, ਇਹ ਤੁਹਾਡੇ ਕੋਈ ਜਾਨੀ ਮਾਲੀ ਨੁਕਸਾਨ ਕੀਤਾ ਤੁਹਾਡਾ?
ਨਹੀਂ, ਇੱਦਾਂ ਨਹੀਂ ਕੋਈ।
ਤੁਹਾਡੇ ਕਿਸ ਇਹ ਕਿਹੜੀ ਚੀਜ਼ ਨਾਲ ਉਹਨਾਂ ਨੇ ਆਪਣੇ ਹਮਲਾ ਕੀਤਾ ਗੇਟ ਤੇ?
ਦਾਤ ਤੇ ਗਈ ਦਾਤ ਉਹਨਾਂ ਕੋਲ।
ਜੀ, ਠੀਕ ਹੈ।
ਦਿਲਾਵਰ ਸਿੰਘ ਨਾਲ ਆਈ ਹੈ ਜੀ, ਕੰਪਲੇਂਟ ਆਈ ਉਹਨਾਂ ਦੀ।
ਜੀ।
ਮੁਤਾਬਕ ਸੀਸੀਟੀਵੀ ਕੈਮਰੇ ਜੀ, ਰਾਤ ਨੂੰ ਬਾਰਾਂ ਵਜੇ ਤਿੰਨ ਨੌਜਵਾਨ ਆਏ ਆ, ਜਿਨ੍ਹਾਂ ਨੇ ਸਕੂਟਰ ਦੇ ਉੱਤੇ ਅਹ, ਨੰਬਰ ਪਲੇਟ ਲੁਕਈਆਂ ਸੀ, ਕੱਪੜਾ ਲਾ ਕੇ ਜੀ, ਤੇ ਕਿਰਪਾਨਾਂ ਬਾਬ ਗਲੀ ਵਿੱਚ ਖੜ੍ਹ ਕੇ ਕਿਰਪਾਨਾਂ ਮਾਰ ਕੇ ਭੱਜ ਗਏ ਆ।
ਜੀ। ਜੀ।
ਕੰਪਲੇਂਟ ਆ ਗਈ ਹੈ, ਕਾਰਵਾਈ ਕਰ ਗਈ, ਜਾਂਚ ਜਾਰੀ ਹੈ।
ਠੀਕ ਹੈ ਸਰ, ਇਹ ਠੀਕ ਹੈ ਸਰ, ਓਕੇ ਓਕੇ।